ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਸ ਤਰ੍ਹਾਂ ਕਿ ਮਤਲਬ ਸਾਨੂੰ ਕੋਈ ਮੰਗ ਪੱਤਰ ਆਇਆ ਸੀਗਾ, ਪ੍ਰਧਾਨ ਜੀ ਵੱਲੋਂ ਵੀ ਆਇਆ ਸੀਗਾ ਕਿ ਉਸ ਸੰਬੰਧੀ ਮੈਂ ਇਹੀ ਦੱਸਣਾ ਚਾਹਾਂਗਾ ਕਿ ਕੂੜੇ ਦੀ ਸਮੱਸਿਆ ਕਿਸੇ ਵੀ ਸਾਡੇ ਸ਼ਹਿਰ ਵਾਸੀਆਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਸਮੱਸਿਆ ਨਹੀਂ ਆਉਣ ਦੇਵਾਂਗੇ। ਅਤੇ ਕੱਲ੍ਹ ਇਸੇ ਸੰਬੰਧੀ ਅਸੀਂ ਈ ਓ ਦੀ ਵੀ ਮੀਟਿੰਗ ਸੱਦੀ, ਆਪਣੀ ਸੈਂਟਰੀ ਇੰਸਪੈਕਟਰ ਜਿਹੜੇ ਉਹਨਾਂ ਨੂੰ ਵੀ ਸੱਦਿਆ ਕਿ ਕਿੱਥੇ ਕੀ ਦਿੱਕਤ ਹੈ। ਇਹਦੇ ਵਿੱਚ ਸੀਗਾ ਕਿ ਜਿਹੜੀ ਸਾਈਡ ਮੇਨ ਹੈ ਕਿ ਸ਼ਹਿਰ ਕੋਲੋਂ ਆਪਣੀ ਜਗ੍ਹਾ ਨਾ ਹੁੰਦੇ ਹੋਏ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ, ਫਿਰ ਅਸੀਂ ਪੈਰੀਫਰੀ 'ਤੇ ਪਿੰਡਾਂ ਵਿੱਚ ਜਗ੍ਹਾ ਲੱਭ ਰਹੇ ਹਾਂ। ਇਸ ਸੰਬੰਧੀ ਜਿਹੜੀ ਹੈ ਕਿ ਅਸੀਂ ਸਪੈਸੀਫਿਕਲੀ ਹਦਾਇਤ ਕੀਤੀ ਹੈ, ਕਿਉਂਕਿ ਅੱਜ ਕੱਲ੍ਹ ਸਰਕਾਰ ਦਾ ਮੁੱਢਲਾ ਟੀਚਾ ਹੈ ਕਿ ਸਾਰੇ ਘਰ ਵਾਸੀਆਂ ਨੂੰ ਗਿੱਲਾ ਅਤੇ ਸੁੱਕਾ ਕੂੜਾ ਵੱਖਰਾ ਕਰਕੇ ਦੇਣਾ ਚਾਹੀਦਾ। ਦਿੱਕਤ ਉਦੋਂ ਆਉਂਦੀ ਹੈ ਜਦੋਂ ਅਸੀਂ ਇਕੱਠਾ ਹੀ ਲਿਫਾਫਿਆਂ ਵਿੱਚ ਪਾ ਕੇ ਦੇ ਦਿੰਦੇ ਹਾਂ, ਉਹਦੇ ਕਰਕੇ ਸਾਡੇ ਕਰਮਚਾਰੀ ਵੀ ਪਰੇਸ਼ਾਨ ਹੁੰਦੇ ਆ। ਹੁਣ ਜੇ ਸਮੱਸਿਆ ਦਾ ਹੱਲ ਦੀ ਗੱਲ ਕਰੀਏ, ਅਸੀਂ ਕੱਲ੍ਹ ਮੈਂ ਸਪੈਸ਼ਲੀ ਆਪ ਆਪਣੇ ਦੌਰੇ 'ਤੇ ਗਿਆ, ਜਿੱਥੇ ਸਾਡੇ ਕਲਾਨੌਰ ਪਿੰਡ ਵਿੱਚ ਡੰਪ ਪਿਆ ਹੋਇਆ ਸੀਗਾ ਆਪਣੇ ਕੂੜੇ ਦਾ, ਉਹ ਵੀ ਅਸੀਂ ਸਫਾਈ ਜਿਹੜੀ ਉਹਦੀ ਸ਼ੁਰੂ ਕਰ ਦਿੱਤੀ ਹੈ। ਉਹ ਇੱਕ ਦੋ ਦਿਨ ਤੱਕ ਉਹਦੀ ਵੀ ਜਗ੍ਹਾ ਬਣ ਜਾਏਗੀ, ਉਪਲਬਧ ਹੋ ਜਾਏਗੀ, ਜਿਹਦੇ ਕਰਕੇ ਸਾਡਾ ਜਿਹੜਾ ਕੂੜਾ ਆ, ਜਿਹੜਾ ਆਪਣਾ ਗਿੱਲਾ ਕੂੜਾ ਹੈ, ਉਹ ਉੱਥੇ ਚਲੇ ਜਾਏਗਾ ਅਤੇ ਸ਼ਹਿਰ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਏਗੀ। ਇਸ ਤੋਂ ਇਲਾਵਾ ਮੈਂ ਇੱਕ ਹੋਰ ਜਾਣਕਾਰੀ ਦੇਣਾ ਚਾਹੁੰਦਾ ਕਿ ਨਵੀਂ ਟੈਕਨੋਲੋਜੀ ਨਾਲ ਅਸੀਂ ਆਪਣੇ ਇਸ ਸਮੱਸਿਆ ਨੂੰ ਹੱਲ ਕਰ ਸਕਦੇ ਹਾਂ। ਇਸ ਸੰਬੰਧੀ ਅਸੀਂ ਈ ਓ ਨੂੰ ਇਸ ਹਦਾਇਤ ਕੀਤੀ ਹੈ ਕਿ ਜਿੱਦਾਂ ਪਟਿਆਲੇ ਵਿਖੇ ਇੱਕ ਰੋਲ ਮਾਡਲ ਮਸ਼ੀਨ ਲੱਗੀ ਹੋਈ ਹੈ, ਉਹ ਕੀ ਕਰਦੀ ਹੈ, ਚੌਵੀ ਘੰਟੇ ਦੇ ਵਿੱਚ ਵਿੱਚ ਗਿੱਲੇ ਕੂੜੇ ਨੂੰ ਖਾਦ 'ਚ ਕਨਵਰਟ ਕਰ ਦਿੰਦੀ ਹੈ। ਇਹੋ ਜਿਹੀ ਮਸ਼ੀਨਾਂ ਸਾਡੇ ਜਿਹੜੀ ਕੋ ਆਪਣੀ ਕਮੇਟੀਜ਼ ਹੈ, ਕੌਂਸਲਸ ਹੈ, ਸਾਡੀਆਂ ਕੋਰਪੋਰੇਸ਼ਨਸ ਹੈ ਜੀ ਡਿਸਟ੍ਰਿਕਟ ਗੁਰਦਾਸਪੁਰ ਦੀਆਂ, ਉਹਦੇ 'ਚ ਲਗਾਈਆਂ ਜਾਣ ਤਾਂ ਜੋ ਗਿੱਲਾ ਕੂੜਾ ਜਿਹੜਾ ਆ ਸਾਡਾ ਇਮੀਡੀਏਟਲੀ ਖਾਦ ਬਣ ਜੇ, ਕਿਸਾਨ ਉਹ ਆਪਣੀ ਪੈਲੀਆਂ 'ਚ ਵਰਤ ਸਕਣ ਅਤੇ ਲੋਕ ਆਪਣੇ ਘਰਾਂ 'ਚ, ਆਪਣੇ ਬਾਗਾਂ 'ਚ ਵਰਤ ਸਕਣ ਅਤੇ ਇਹਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆਪਣੇ ਸ਼ਹਿਰ ਵਾਸੀਆਂ ਨੂੰ ਨਹੀਂ ਆਏਗੀ। ਨੂੰ ਹਜੇ ਆਪਣਾ ਜੁਆਇਨ ਕੀਤੇ ਥੋੜ੍ਹਾ ਟਾਈਮ ਹੋਇਆ, ਮੈਂ ਗਰਾਊਂਡ 'ਤੇ ਆਪ ਜਾ ਕੇ ਫੀਲਡ ਦੀ ਰਿਪੋਰਟ ਲੈ ਰਹੇ ਹਾਂ। ਜਿਸ ਤਰ੍ਹਾਂ ਸਾਡੇ ਸ਼ਹਿਰ ਵਾਸੀ ਕਹਿ ਰਿਹਾ, ਦੁਕਾਨਦਾਰ ਕਹਿ ਰਿਹਾ ਕਿ ਸਾਡੇ ਉਹਨਾਂ ਦੇ ਸਾਹਮਣੇ ਜਾਂ ਸਾਈਡਾਂ 'ਤੇ ਕੂੜਾ ਸੁੱਟਿਆ ਜਾ ਰਿਹਾ, ਉਹ ਵੀ ਅਸੀਂ ਰਨ ਪਰ ਪੂਰਾ ਪਲਾਨ ਬਣਾ ਰਹੇ ਹਾਂ, ਰੂਟ ਪਲਾਨ ਬਣਾ ਰਹੇ ਹਾਂ ਕਿ ਕਿਸ ਤਰ੍ਹਾਂ ਉਹ ਜਿਹੜਾ ਕੂੜਾ ਡਿਵਰਟ ਕਰਕੇ ਇੱਕ ਜਗ੍ਹਾ 'ਤੇ ਭੇਜਿਆ ਜਾਏ, ਸ਼ਹਿਰ ਤੋਂ ਬਾਹਰ ਕਿਤੇ ਡੰਪ ਸਾਈਟ 'ਤੇ ਭੇਜਿਆ ਜਾਏ ਜਿੱਥੇ ਉਹਦੀ ਪ੍ਰੋਸੈਸਿੰਗ ਹੋ ਸਕੇ। ਉਹ ਅਸੀਂ ਪਲਾਨ ਤਿਆਰ ਕਰ ਰਹੇ ਹਾਂ।
ਨਗਰ ਕੌਂਸਲ ਗੁਰਦਾਸਪੁਰ ਨੂੰ ਸ਼ਹਿਰ ਗੁਰਦਾਸਪੁਰ ਦਾ ਕੂੜਾ ਚੁੱਕ ਕੇ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਵਾ ਪ੍ਰੋਸੈਸਿੰਗ ਕਰਨ ਲਈ ਜਗ੍ਹਾ ਜਿਹੜੀ ਹੈ ਬੱਬਰੀ ਪਿੰਡ ਲਾਗੇ ਅਸੀਂ ਠੇਕੇ 'ਤੇ ਲਈ ਸੀ, ਪਰ ਉੱਥੇ ਕੁਛ ਕਾਰਨਾਂ ਕਰਕੇ ਜਿਹੜੀ ਹੈ ਪ੍ਰਸ਼ਾਸਕ ਵੱਲੋਂ ਉਹ ਜਗ੍ਹਾ ਕੰਮ ਕਰਨ ਲਈ ਰੋਕ ਦਿੱਤੀ ਗਈ। ਅੱਜ ਤੋਂ ਪੰਜ ਮਹੀਨੇ ਪਹਿਲੇ ਉਹ ਜਗ੍ਹਾ ਲਈ ਗਈ ਸੀ ਅਤੇ ਪ੍ਰਸ਼ਾਸਕ ਵੱਲੋਂ ਸਾਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ ਗਿਆ ਸੀ ਕਿ ਅਸੀਂ ਤੁਹਾਨੂੰ ਜਗ੍ਹਾ ਅਰੇਂਜਮੈਂਟ ਕਰਕੇ ਦਿੰਦੇ ਹਾਂ, ਲੇਕਿਨ ਪੰਜ ਮਹੀਨੇ ਬੀਤਣ ਦੇ ਬਾਵਜੂਦ ਵੀ ਨਗਰ ਕੌਂਸਲ ਨੇ ਆਪਣੇ ਪੱਧਰ 'ਤੇ ਜਿਹੜੀ ਹੈ ਕੂੜੇ ਨੂੰ ਪ੍ਰੋਸੈਸਿੰਗ ਕਰਨ ਵਾਸਤੇ ਜਗ੍ਹਾ ਜਿਹੜੀ ਅਰੇਂਜਮੈਂਟ ਕਰਕੇ ਕੂੜਾ ਸ- ਕਿਤੇ ਨਾ ਕਿਤੇ ਪ੍ਰੋਸੈਸ ਕੀਤਾ, ਲੇਕਿਨ ਹੁਣ ਫਿਰ ਸਾਨੂੰ ਜਗ੍ਹਾ ਦੀ ਪ੍ਰੋਬਲਮ ਆ ਰਹੀ ਹੈਗੀ ਹੈ। ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਨ ਆਏ ਹਾਂ ਕਿ ਸਾਨੂੰ ਕੂੜੇ ਦੀ ਪ੍ਰੋਸੈਸਿੰਗ ਵਾਸਤੇ ਜਿਹੜਾ ਵਾ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜਿਸ ਤਰ੍ਹਾਂ ਜਿਹੜੀ ਪ੍ਰੋਸੈਸਿੰਗ ਕਰਾਉਣੀ ਆ, ਉਹਦੇ ਵਾਸਤੇ ਸਾਨੂੰ ਜਗ੍ਹਾ ਲੈ ਕੇ ਦਿੱਤੀ ਜਾਵੇ ਤਾਂ ਜੋ ਕੂੜੇ ਨੂੰ ਸਹੀ ਢੰਗ ਨਾਲ ਅਸੀਂ ਮੈਨੇਜ ਕਰ ਸਕੀਏ। ਜੇਕਰ ਨਹੀਂ ਲੈ ਕੇ ਦਿੰਦੇ ਤਾਂ ਅਸੀਂ ਮੰਗ ਦੇ ਨੋਟਿਸ ਦੇਣ ਆਏ ਹੈਗੇ ਹਾਂ ਕਿ ਬਹੱਤਰ ਘੰਟਿਆਂ ਬਾਅਦ ਜਿਹੜਾ ਵਾ ਕੂੜਾ ਜਿਹੜਾ ਵਾ ਅਸੀਂ ਚੁੱਕਣਾ ਘਰਾਂ ਤੋਂ ਬੰਦ ਕਰ ਦੇਣਾ ਹੈਗਾ, ਅਤੇ ਜੇ ਉਹ ਕਿਤੇ ਗੰਦ ਪਏਗਾ ਤਾਂ ਨਿੱਜੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏਗੀ।
ਇਹ ਕਾਫੀ ਲੰਬਾ ਸਮਾਂ, ਕਾਫੀ ਲੰਬਾ ਚਿਰ ਇਸ ਉੱਪਰ ਹੀ ਕਾਫੀ ਖੱਜਲਖੁਆਰੀ ਵੀ ਹੋਈ ਆ।
ਸਰ, ਇਸ ਦੇ ਇਸ ਦੇ ਬਾਰੇ ਤੇ ਪ੍ਰਸ਼ਾਸਕ ਹੀ ਜਵਾਬ ਦੇਗਾ, ਇਹਦੇ ਬਾਰੇ ਤੇ ਸਾਨੂੰ ਕੋਈ ਪਤਾ ਨਹੀਂ ਹੈ ਕਿ ਸਾਡੀ ਤੇ ਇੰਨੀ ਪਾਵਰ ਨਹੀਂ ਹੈਗੀ, ਪ੍ਰਸ਼ਾਸਕ ਕੋਲ ਪਾਵਰ ਹੈ ਕਿ ਕੂੜਾ ਮੈਨੇਜ ਕਰਨ ਵਾਸਤੇ ਜਗ੍ਹਾ ਲੈ ਕੇ ਦੇਣੀ ਹੈ, ਕਿੱਥੇ ਲੈ ਕੇ ਦੇਣੀ ਹੈ, ਇਹਨਾਂ ਦੇਣੀ ਹੈ, ਇਹਦੇ ਬਾਰੇ ਸਾਨੂੰ
ਕੀ ਪਰੇਸ਼ਾਨੀ ਨਹੀਂ ਆਉਂਦੀ ਫਿਰ ਅੱਗੇ ਕੀ ਪਰੇਸ਼ਾਨੀ ਆਏਗੀ?
ਨਹੀਂ ਆਉਂਦੀ। ਪਰੇਸ਼ਾਨੀ ਤਾਂ ਇਹੋ ਹੀ ਹੈ, ਫਿਰ ਕੂੜਾ ਕਿੱਥੇ ਮੈਨੇਜ ਕਰਨਾ ਸਰ? ਹਰ ਹਰ ਘਰ 'ਚ ਘੱਟ ਤੋਂ ਘੱਟ ਦੋ ਦੋ ਤਿੰਨ ਤਿੰਨ ਡਸਟਬਿਨ ਕੂੜੇ ਨਿਕਲਦੇ ਹੈਗੇ ਨਾ। ਔਰ ਲੋਕਾਂ ਨੂੰ ਵੀ ਹਦਾਇਤ ਕੀਤੀ ਜਾਂਦੀ, ਸ ਮਤਲਬ ਲੋਕਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਘਰ 'ਚ ਕੂੜੇ ਦੀ ਜੇ ਪ੍ਰੋਸੈਸਿੰਗ ਜਿਹੜੀ ਹੈ ਉਹਨੂੰ ਗਿੱਲੇ ਸੁੱਕੇ ਨੂੰ ਵੱਖੋ ਵੱਖ ਕਰੋ, ਪਲਾਸਟਿਕ ਲਿਫਾਫਾ ਘੱਟ ਵਰਤੋ, ਜਿਹਦੇ ਕਰਕੇ ਕੂੜੇ ਦੀ ਮਿਆਦ ਘਟੇਗੀ। ਕਿਉਂਕਿ ਜ਼ਿਆਦਾਤਰ ਲੋਕ ਇੱਕ ਲਿਫਾਫੇ ਦੇ ਵਿੱਚ ਸਾਰਾ ਕੁਝ ਬੰਨ੍ਹ ਕੇ ਕੂੜੇ ਵਾਲੇ ਆਪਣੇ ਸਾਡੇ ਸਫਾਈ ਸੇਵਕ ਨੂੰ ਦਿੰਦੇ ਹੈਗੇ ਨੇ, ਅਤੇ ਜਿਹਦੇ ਕਰਕੇ ਉਸ ਤਰ੍ਹਾਂ ਹੀ ਪ੍ਰੋਸੈਸਿੰਗ ਜਿਹੜੀ ਕੂੜੇ ਦੀ ਨਹੀਂ ਹੋ ਰਹੀ, ਘਰਾਂ 'ਚੋਂ ਨਹੀਂ ਹੋ ਰਹੀ। ਅਸੀਂ ਉਹਨਾਂ ਨੂੰ ਰਿਕੁਐਸਟ ਕਰਦੇ ਹਾਂ ਕਿ ਆਪਣਾ ਕੂੜਾ ਉਹ ਵੀ ਜਿਹੜਾ ਵਾ ਵੱਖ ਵੱਖ ਕਰਕੇ ਸਾਨੂੰ ਸਾਡੇ ਮ ਮੁਲਾਜ਼ਮਾਂ ਦੇਣ, ਜਿਹਦੇ ਕਰਕੇ ਜਿਹੜਾ ਕੂੜੇ ਨੂੰ ਮੈਨੇਜ ਕੀਤਾ ਜਾ ਸਕੇ ਅਤੇ ਸਹੀ ਜਗ੍ਹਾ 'ਤੇ ਜਾ ਕੇ ਅਸੀਂ ਉਹਨੂੰ ਪ੍ਰੋਸੈਸ ਕਰ ਕਰ ਸਕੀਏ।